ਦਿਨ ਤੇ ਪਹਰ, ਪਹਰ ਤੇ ਘਰੀਆਂ।
ਸਾਧ ਸੰਗਤ ਜੀ, ਕਾਲ ਦਾ ਭੈ ਦਿਖਾਉਂਦੇ ਹੋਏ ਕੋਈ ਸ਼ਿਕਾਰੀ ਆਦਮੀ ਸੀ, ਉਹ ਹਰਨਾਂ ਦੇ ਤਾਈਂ ਮਾਰੀ ਜਾਵੇ, ਇੱਕ ਫੰਦਕ ਸੀ ਉਹ ਮੱਛੀਆਂ ਨੂੰ ਪਕੜੀ ਜਾਵੇ। ਦੋਹਾਂ ਦੀ ਹਾਲਤ ਨੂੰ ਵੇਖ ਕੇ ਕਬੀਰ ਸਾਹਿਬ ਜੀ ਵਿਰਾਗ ਵਿੱਚ ਆ ਗਏ, ਵਿਰਾਗ ਵਿੱਚ ਇਹ ਸ਼ਬਦ ਉਚਾਰਨ ਕੀਤਾ ਹੈ।
ਦਿਨ ਤੇ ਪਹਰ, ਪਹਰ ਤੇ ਘਰੀਆਂ।
ਹੇ ਭਾਈ ਵੇਖੋ, ਜਦੋਂ ਜੰਮਦਾ ਹੈ ਬੱਚਾ ਉਸ ਵੇਲੇ ਕਹਿੰਦੇ ਇੰਨਿਆਂ ਦਿਨਾਂ ਦਾ ਹੈ। ਪਹਿਲਾਂ ਕਹਿੰਦੇ ਪਹਿਰ ਹੋ ਗਿਆ ਜੰਮੇ ਨੂੰ, ਫਿਰ ਪਹਿਰ ਤੋਂ ਅੱਗੇ ਘੜੀਆਂ ਹੋ, ਘੜੀਆਂ ਤੋਂ ਫਿਰ ਪਹਿਰ, ਪਹਿਰਾਂ ਤੋਂ ਦਿਨ, ਦਿਨਾਂ ਤੋਂ ਫਿਰ ਸਾਧ ਸੰਗਤ ਜੀ ਹਫ਼ਤੇ, ਹਫ਼ਤਿਆਂ ਤੋਂ ਮਹੀਨੇ, ਮਹੀਨਿਆਂ ਤੋਂ ਸਾਲ, ਸਾਲਾਂ ਤੋਂ ਸਾਧ ਸੰਗਤ ਜੀ ਇਸੇ ਪ੍ਰਕਾਰ ਵੀ ਇੰਨੇ ਸਾਲਾਂ ਦਾ ਸਾਡਾ ਪੁੱਤਰ ਹੋ ਗਿਆ ਹੈ। ਜਨਮੀ ਜਾਣਤ ਸੁਧ ਬੜਾ ਹੋਤ ਹੈ, ਇਤਨਾ ਕਿ ਨਾ ਜਾਣੇ ਜੇ ਦਿਨ ਦਿਨ ਔਰ ਘਟਤ ਹੈ। ਇਉਂ ਨਹੀਂ ਸਮਝਦੀ ਕਿ ਦਿਨ ਬਦਨ ਜਿੰਨੀ ਜਦੋਂ ਦਾ ਜੰਮਿਆ ਉਦੋਂ ਦੀ ਉਮਰ ਘਟੀ ਜਾਂਦੀ ਹੈ। ਜਿਵੇਂ ਫਲ ਨਾਲੋਂ ਜਿਹੜਾ ਬੇਲ ਨਾਲੋਂ ਟੁੱਟਿਆ ਹੋਇਆ ਫਲ ਹੈ, ਉਹਨੂੰ ਕਿੰਨਾ ਕੁ ਚਿਰ ਰਹਿਣਾ, ਫੇਰ ਡਿੱਗ ਹੀ ਪੈਣਾ ਅੰਤ ਨੂੰ। ਇਸੇ ਪ੍ਰਕਾਰ ਮਾਤਾ ਦੇ ਉਦਰ ਵਿੱਚੋਂ ਇਹ ਨਿਕਲਿਆ ਹੋਇਆ ਬੱਚਾ ਫਲ ਦੀ ਨਿਆਈ ਹੈ। ਇਹਦੀ ਸਾਧ ਸੰਗਤ ਜੀ ਉਦੋਂ ਤੋਂ ਜਿੱਦਣ ਜੰਮਿਆ ਉਮਰ ਘਟਦੀ ਜਾ ਰਹੀ ਹੈ। ਮਹਾਰਾਜ ਕਹਿੰਦੇ ਹਨ,
ਦਿਨ ਤੇ ਪਹਰ, ਪਹਰ ਤੇ ਘਰੀਆਂ।
ਜਿਸ ਵਕਤ ਪਹਿਲਾਂ ਸੌ ਸਾਲ ਦੀ ਕਿਸੇ ਦੀ ਉਮਰ ਹੋਵੇ ਤੇ ਪੰਜਾਹ ਸਾਲ ਸੁੱਤੇ ਦੇ ਹੀ ਗੁਜ਼ਰ ਜਾਂਦੇ ਹਨ, ਤੇ ਪੰਦਰਾਂ ਕੁ ਸਾਲ ਬਾਲਕ ਅਵਸਥਾ 'ਚ ਗੁਜ਼ਰ ਜਾਂਦੇ ਹਨ, ਤੇ ਪੰਦਰਾਂ ਕੁ ਸਾਲ ਬਿਰਧ ਅਵਸਥਾ 'ਚ ਸਿਫਰ ਹੋ ਜਾਂਦਾ ਹੈ। ਬਾਕੀ ਖਾਣ ਦਾ, ਪੀਣ ਦਾ, ਪਹਿਰਨ ਦਾ, ਕਮਾਉਣ ਦਾ, ਭੋਗਣ ਦਾ, ਸੰਤਾਨ ਪੈਦਾ ਕਰਨ ਦੇ ਕੰਮ ਹੈ। ਕਿਹੜਾ ਸਮਾਂ ਰਹਿ ਗਿਆ ਪਰਮੇਸ਼ਰ ਦੀ ਬੰਦਗੀ ਦਾ? ਐ ਸਾਰੀ ਉਮਰ ਐਵੇਂ ਉਜਾਈ ਜਾਂਦੀ ਹੈ। ਇਸੇ ਪ੍ਰਕਾਰ ਫਰਮਾਉਂਦੇ ਹਨ, ਜਿਸ ਵਕਤ ਸਮਾਂ ਗੁਜ਼ਰ ਜਾਂਦਾ ਹੈ ਉਸ ਵੇਲੇ ਦਿਨਾਂ ਦੀ ਉਮਰ ਰਹਿ ਜਾਂਦੀ ਹੈ। ਫਿਰ ਦਿਨ ਜਦੋਂ ਅੱਠ ਪਹਿਰ ਤੋਂ ਮਗਰੋਂ ਫਿਰ ਕਹਿੰਦੇ ਜੀ ਹੁਣ ਤਾਂ ਪਹਿਰ ਹੀ ਰਹਿ ਗਏ, ਪਹਿਰ ਤੋਂ ਫਿਰ ਘੜੀਆਂ ਤੱਕ ਆ ਜਾਂਦੀ ਹੈ।
ਆਵ ਘਟੈ ਤਨ ਛੀਜੈ।
ਇਹ ਕਹਿੰਦੇ ਉਮਰ ਘਟਦੀ ਜਾਂਦੀ ਹੈ, ਸਰੀਰ ਦਾ ਬਲ ਨਾਸ ਹੁੰਦਾ ਜਾਂਦਾ ਹੈ। ਜਦੋਂ ਉਮਰ ਘਟ ਜਾਂਦੀ ਹੈ ਉਦੋਂ ਸਰੀਰ ਛਿੱਜਾ ਨਾਸ ਹੋ ਜਾਂਦਾ ਹੈ।
ਕਾਲ ਅਹੇਰੀ ਫਿਰੈ ਬੱਧਕ ਜਿਉ।
ਇਹ ਜਿਹੜਾ ਕਾਲ ਹੈ ਹੇਰੀ ਸ਼ਿਕਾਰੀ ਦੀ ਨਿਆਈਂ ਤੁਰਿਆ ਫਿਰਦਾ ਹੈ। ਦੋ ਤਰ੍ਹਾਂ ਦੇ ਸ਼ਿਕਾਰੀ ਹੁੰਦੇ, ਖੁਸ਼ਕੀ ਦੇ ਸ਼ਿਕਾਰੀ ਹੁੰਦੇ ਹੈ ਉਹ ਜਿਹੜੇ ਹਰਨਾਂ ਆਦਿਕਾਂ ਨੂੰ ਪਕੜ ਲੈਂਦੇ ਹੈ, ਤੇ ਦੂਸਰੇ ਪਾਣੀ 'ਚ ਸ਼ਿਕਾਰ ਖੇਲਣ ਵਾਲੇ ਹੁੰਦੇ ਹੈ ਜਿਹੜੇ ਮੱਛੀਆਂ ਨੂੰ ਪਕੜਦੇ ਹਨਗੇ, ਫੰਦਕ ਹੁੰਦੇ ਆ ਉਹ। ਇਸੇ ਪ੍ਰਕਾਰ ਦੋਹਾਂ ਦਾ ਪ੍ਰਕਰਨ ਦੱਸਦੇ ਹੋਏ ਕਹਿੰਦੇ ਹਨ,
ਕਾਲ ਅਹੇਰੀ ਫਿਰੈ ਬੱਧਕ ਜਿਉ।
ਇਹ ਭਾਈ ਕਾਲ ਖੁਸ਼ਕੀ 'ਚ ਰਹਿਣ ਵਾਲੇ ਜਿਹੜੇ ਜੀ ਜੰਤ ਹੈ ਉਹਨਾਂ ਦੇ ਤਾਈਂ ਤਾਂ ਪਕੜਨ ਵਾਲਾ ਹੇਰੀ ਸ਼ਿਕਾਰੀ ਦੀ ਨਿਆਈ, ਹੇੜੀ ਦੀ ਨਿਆਈ ਹੈ। ਜਿਵੇਂ ਹਰਨਾਂ ਨੂੰ ਪਕੜਨ ਵਾਲੇ ਕੁੜੱਕੀ ਲਾ ਕੇ ਹੇੜੀ ਹੁੰਦੇ ਹੈ, ਇਸੇ ਪ੍ਰਕਾਰ ਮਾਇਆ ਦੇ ਮੋਹ ਦੀ ਕੁੜੱਕੀ ਲਾ ਕੇ ਇਹ ਜੀਵਾਂ ਰੂਪੀ ਹਰਨਾਂ ਨੂੰ, ਬਾਣ ਪ੍ਰਸਤੀਆਂ ਨੂੰ ਪਕੜਨ ਵਾਲਾ ਕਾਲ ਹੈ, ਹੇੜੀ ਦੀ ਨਿਆਈ, ਸ਼ਿਕਾਰੀ ਦੀ ਨਿਆਈ। ਤੇ ਜਿਹੜੇ ਲੋਕ ਪਰਿਵਾਰ ਦੇ ਮੋਹ ਵਿੱਚ ਫਸੇ ਰਹਿੰਦੇ ਹਨਗੇ, ਆਪਣੇ ਆਪ ਨੂੰ ਗ੍ਰਸਤੀ ਕਹਾਉਂਦੇ ਐ, ਉਹਨਾਂ ਨੂੰ ਫੰਦਕ ਨੂੰ ਜੇ ਮੱਛੀਆਂ ਨੂੰ ਜਾਲ ਪਾ ਕੇ ਅਤੇ ਜਾਂ ਕੁੰਡੀ ਨਾਲ ਪਕੜ ਲਈਦਾ, ਐਂ ਭਾਈ ਮੋਹ ਦੇ ਵਿੱਚ ਫਸੇ ਹੋਏ ਪਰਿਵਾਰ ਦੇ ਜਿਹੜੇ ਜੀਵ ਹੈ ਉਹਨਾਂ ਨੂੰ ਵਾਸ਼ਨਾ ਰੂਪੀ ਕੁੰਡੀ ਪਾ ਪਾ ਕੇ, ਰੋਗ ਰੂਪੀ ਕੁੰਡੀ ਪਾ ਪਾ ਕੇ ਬੱਧਕ ਫੰਦਕ ਦੀ ਨਿਆਈਂ ਇਹ ਪਕੜਦਾ ਹੈ। ਬੱਧਕ ਨਾਸ ਕਰਨ ਵਾਲੇ ਇੱਕ ਸ਼ਿਕਾਰੀ ਇਹੋ ਜਿਹੇ ਹੁੰਦੇ ਹੈ, ਜਾਨਵਰਾਂ ਜਿਉਂਦਿਆਂ ਨੂੰ ਪਕੜ ਕੇ ਲਿਆਉਂਦੇ ਹੈ ਅਤੇ ਫਿਰ ਉਹਨਾਂ ਦੀ ਪਾਲਣਾ ਕਰਦੇ ਹੈ। ਇਹ ਹੈ ਯਾਨੀ ਬੱਧਕ ਹਿੰਸਕ ਸ਼ਿਕਾਰੀ ਦੀ ਨਿਆਈਂ ਹੈ, ਜਿਵੇਂ ਜੀਵ ਘਾਤ ਕਰਨ ਵਾਲਾ ਮਾਰ ਮਾਰ ਕੇ ਗਲਾ ਕੱਟ ਕੇ ਸ਼ਿਕਾਰ ਬਣਾਈ ਜਾਵੇ, ਇਸ ਪ੍ਰਕਾਰ ਇਹ ਜੀਆਂ ਨੂੰ ਨਾਸ਼ ਕਰਨ ਵਾਲਾ ਹੈ, ਹਿੰਸਕ ਹੈ।
ਕਹੋ ਕਵਨ ਬਿਧ ਕੀਜੈ,
ਕਹੋ ਤਾਂ ਭਾਈ ਕਿਹੜੀ ਵਿਧੀ ਕਰੋਗੇ? ਬਾਣ 'ਚ ਬਣ 'ਚ ਰਿਹਾ ਹੋਇਆ ਬਨਵਾਸੀਆਂ ਨੂੰ ਨਹੀਂ ਛੱਡਣਾ ਇਸ ਨੇ, ਤੇ ਪਰਿਵਾਰ 'ਚ ਰਿਹਾ ਹੋਇਆ ਮੱਛੀਆਂ ਦੀ ਨਿਆਈਂ ਇਹਨੂੰ ਪਕੜ ਲੈਣਾ ਹੈ। ਕਹੋ ਕਿਹੜਾ ਤਰੀਕਾ ਕਰੋਗੇ ਇਹਨਾਂ ਦੇ ਇਸ ਤੋਂ ਬਚਣ ਦਾ?
ਸੋ ਦਿਨ ਆਵਨ ਲਾਗਾ।
ਉਹ ਦਿਨ ਅੰਤ ਦਾ ਸਮਾਂ, ਜਿਸ ਨੂੰ ਕੋਈ ਜੇ ਕਹੇ ਤੂੰ ਮਰ ਜਾਣਾ, ਕਹਿੰਦੇ ਤੂੰ ਮਰ ਜਾ ਮੈਂ ਕਿਉਂ ਮਰਾਂ, ਤੇ ਜੇ ਜਿਉਂਦਾ ਰਹੇ ਕਹਿ ਦਈਏ ਤਾਂ ਕਹਿੰਦੇ ਮੈਨੂੰ ਅਸੀਸ ਦਿੱਤੀ ਹੈ ਮੈਂ ਜਿਉਂਦਾ ਰਹਾਂ। ਪਰ ਉਹ ਜਿਸ ਮੌਤ ਦੇ ਦਿਨ ਤੋਂ ਸਾਰੀ ਦੁਨੀਆ ਡਰਦੀ ਹੈ, ਉਹ ਦਿਨ ਅੰਤ ਦਾ ਸਮਾਂ ਆਉਣ ਲੱਗਾ ਹੈ ਜੀਵ ਦੇ ਉੱਤੇ।
ਮਾਤ ਪਿਤਾ ਭਾਈ ਸੁਤ ਬਨਤਾ,
ਜਿਸ ਵੇਲੇ ਮਾਂ, ਪਿਓ, ਪੁੱਤਰ, ਭਰਾ, ਇਸਤਰੀ ਆਦਿਕ
ਕਹੋ ਕੋ ਹੈ ਕਾ ਕਾ।
ਉਹ ਜਦੋਂ ਪ੍ਰਾਣ ਛੁੱਟ ਜਾਂਦੇ ਹੈ, ਉਸ ਵੇਲੇ ਕਹੋ ਤਾਂ ਕੌਣ ਹੈ ਕਿਸੇ ਕਾ, ਕੋਈ ਵੀ ਕਿਸੇ ਦਾ ਨਹੀਂ ਹੈ ਰਹਿੰਦਾ ਉਸ ਵੇਲੇ। ਕਾਕਾ ਨਹੀਂ ਪਾਠ ਕਰਨਾ, ਕਾ ਕਾ ਕਿਸ ਦਾ ਹੈ ਕੋਈ।
ਰਹਾਉ। ਜਬ ਲਗ ਜੋਤ ਕਾਇਆ ਮਹਿ ਵਰਤੈ,
ਜਿੰਨਾ ਚਿਰ ਮਹਾਰਾਜ ਦੀ ਜੋਤ ਦੇਹ 'ਚ ਵਰਦੀ, ਉਹਨਾਂ ਚਿਰ ਸਾਰੇ ਨੂੰ ਸੰਬੰਧੀ ਮੰਨਦੇ ਆ ਆਪਦਾ, ਕੋਈ ਚਾਚਾ, ਕੋਈ ਪਿਓ, ਕੋਈ ਭਰਾ, ਕੋਈ ਪੁੱਤਰ, ਕੋਈ ਪਤੀ। ਇਸ ਪ੍ਰਕਾਰ ਜਿੰਨਾ ਚਿਰ ਕਾਇਆ 'ਚ ਜੋਤ ਵਰਦੀ ਹੈ,
ਆਪਾ ਪਸ਼ੂ ਨਾ ਬੂਝੈ।
ਉਹਨਾਂ ਚਿਰ ਆਪਣਾ ਆਤਮਾ ਜਿਸ ਜੋਤ ਦੇ ਆਸਰੇ ਜਿਉਂਦਾ ਜਾਗਦਾ ਹੈ, ਉਹ ਜੋਤੀ ਸਰੂਪ ਨੂੰ ਆਪਣਾ ਆਤਮਾ ਰੂਪ ਕਰਕੇ ਨਹੀਂ ਬੁੱਝਦਾ, ਸਮਝਦਾ ਨਹੀਂ ਗੁਰਾਂ ਦੁਆਰਾ। ਇਹ ਪਰਮਾਰਥ ਨੂੰ ਸਮਝਦਾ ਨਹੀਂ। ਇਹ ਕਦੇ ਹੱਡ ਚੰਮ ਵੱਲ ਝਾਕਦਾ, ਕਦੇ ਸੂਖਮ ਦੇਹ ਵੱਲ, ਕਦੇ ਮਨ ਵੱਲ, ਕਦੇ ਪ੍ਰਾਣਾਂ ਵੱਲ, ਕਦੇ ਇੰਦਰੀਆਂ ਵੱਲ। ਇਸ ਪ੍ਰਕਾਰ ਇਹਨੂੰ ਆਪਣੇ ਸਰੂਪ ਦੀ ਸੂਝ ਨਹੀਂ ਹੈ, ਸੋ ਆਪਣੇ ਆਪ ਨੂੰ ਬੁੱਝਦਾ ਨਹੀਂ ਹੈ
ਲਾਲਚ ਕਰੈ ਜੀਵਨ ਪਦ ਕਾਰਨ,
ਅਤੇ ਲਾਲਚ ਕਰਦਾ ਰਹਿੰਦਾ ਮੈਨੂੰ ਜੀਵਨ ਪਦਵੀ ਦੀ ਪ੍ਰਾਪਤੀ ਹੋਵੇ, ਇਹੋ ਜਿਹਾ ਜਿਉਂਦਾ ਰਹਾਂ ਕਦੇ ਮੈਂ ਮਰਾਂ ਹੀ ਨਾ। ਇਉਂ ਲਾਲਚ ਕਰ ਲੈਂਦਾ ਜੀਵਨ ਦੀ ਪਦਵੀ ਦੇ ਵਾਸਤੇ।
ਲੋਚਨ ਕਛੂ ਨਾ ਸੂਝੈ।
ਪਰ ਨੇਤਰਾਂ ਕਰਕੇ ਸਾਧ ਸੰਗਤ ਜੀ ਇਸ ਨੂੰ ਕੁਝ ਦਿਖਦਾ ਹੀ ਨਹੀਂ।
ਮਨ ਬੁੱਧ ਰੂਪੀ ਨੇਤਰਾਂ ਵਿੱਚ ਇਹਨੂੰ ਕਿੱਥੇ ਪੈਂਦੇ ਮਾਪਿਆ ਜਿੰਨੀ ਤੂੰ ਜਣਿਓ ਏ, ਤੈਂ ਪਾਸੋਂ ਲੱਦ ਕੇ ਤੂੰ ਅਜੇ ਨਾ ਪਤੀਣ ਹੋਏ, ਆਪਣੇ ਮਾਪਿਆਂ ਨੂੰ ਹੱਥੀਂ ਵਿਦਿਆ ਕਰਿਆ ਹੈ ਤੇ ਤੂੰ ਜਿਉਂਦਾ ਕਿਵੇਂ ਰਹਿ ਜਾਏਗਾ? ਇਸ ਪ੍ਰਕਾਰ ਲੋਚਨ ਵਿਚਾਰ ਰੂਪੀ ਨੇਤਰਾਂ 'ਚ ਕੋਈ ਸੂਝਿਆ ਦਿਸਦਾ ਨਹੀਂ ਹੈ ਇਹਨੂੰ ਕਿ ਸਾਰਾ ਸੰਸਾਰ ਕਾਲ ਦਾ ਖਾਜਾ ਹੈ। ਜੋ ਆਸ ਸਭ ਕੋ ਜਾਸੀ, ਸਭ ਕੋਈ ਆਈ ਵਾਰੀ, ਆਪੋ ਆਪਣੀ ਵਾਰੀ ਆਈ ਤੋਂ ਕਿਸੇ ਨਹੀਂ ਰਹਿਣਾ ਹੈ।
ਕਹਿਤ ਕਬੀਰ ਸੁਨੋ ਰੇ ਪ੍ਰਾਨੀ,
ਸਾਹਿਬ ਕਬੀਰ ਜੀ ਕਹਿੰਦੇ, ਹੇ ਪ੍ਰਾਣਾ ਧਾਰੀ ਜੀਵ, ਸੁਣੋ ਸਾਡੀ ਸਿੱਖਿਆ ਨੂੰ।
ਛੋਡੋ ਮਨ ਕੇ ਭਰਮ।
ਇਹ ਜਿਹੜੇ ਮਨ 'ਚ ਵਹਿਮ ਹੈ ਵੀ ਅਸੀਂ ਬਾਹਲੀਆਂ ਦਵਾਈਆਂ ਖਾ ਕੇ, ਅਸੀਂ ਬਾਹਲੇ ਨਸਾਸਤੇ ਖਾ ਕੇ, ਬਹੁਤੀਆਂ ਚੰਗੀਆਂ ਖੁਰਾਕਾਂ ਖਾ ਕੇ ਜਿਉਂਦੇ ਰਹਾਂਗੇ, ਇਹ ਵਹਿਮ 'ਚ ਨਾ ਪਾਓ। ਇਹ ਛੱਡ ਦਿਓ। ਮਨ ਦੇ ਅੰਦਰ ਭਰਮ ਜਿਹੜੇ ਪਏ ਹੋਏ ਹੈ, ਪੰਜ ਪ੍ਰਕਾਰ ਦਾ ਭਰਮ ਹੈ। ਭੇਦ ਭਰਮ ਹੀ ਪਹਿਲਾਂ ਪੰਜ ਪ੍ਰਕਾਰ ਦਾ ਹੈ, ਫਿਰ ਕਰਤੱਦ ਭਰਮ ਆਦਿਕ, ਇਹਨਾਂ ਭਰਮਾਂ ਨੂੰ ਛੱਡ ਦਿਓ।
ਕੇਵਲ ਨਾਮ ਜਪਹੁ ਰੇ ਪ੍ਰਾਨੀ,
ਹੇ ਪ੍ਰਾਣਾ ਧਾਰੀ ਜੀਵ, ਕੇਵਲ ਇੱਕੋ ਇੱਕ, ਜੇ ਕੇਵਲ ਮੋਖ ਦੀ ਪ੍ਰਾਪਤੀ ਚਾਹੁੰਦੇ ਹੋ ਤਾਂ ਨਾਮ ਨੂੰ ਜਪੋ ਪਰਮੇਸ਼ਰ ਦੇ ਨੂੰ, ਹੇ ਪ੍ਰਾਣਾ ਧਾਰੀ, ਤੇ ਇੱਕ ਅਕਾਲ ਪੁਰਖ ਦੀ ਸ਼ਰਨ ਪਏ ਰਹੋ।
ਪਰਹੁ ਏਕ ਕੀ ਸਰਨ।
ਇਹ ਉਪਾਅ ਹੈ ਬਚਣ ਦਾ, ਹੋਰ ਕੋਈ ਉਪਾਅ ਨਹੀਂ ਹੈ।